ਇਹ ਕਿੱਥੇ ਚਲ ਗਈ ਵੇਖਾ ਤੇ ਸਹੀ ਸਵੇਰੇ ਸਵੇਰੇ। ਇਹ ਤਾਂ ਸਵੇਰੇ ਸਵੇਰੇ ਨਿਕਲ ਗਈ ਆ ਫੇਰਨ ਨੂੰ। ਮੈਂ ਏਦਾਂ ਕਰਾਂ ਵੀ ਕਿੰਨੇ ਦਿਨਾਂ ਦੇ ਮੈਨੂੰ ਸੋਹਣੀਆਂ ਸੁਣਾ ਘਲਾਉਣ ਡਈ ਆ, ਤੇ ਜਦੋਂ ਮੈਂ ਇਹਦੇ ਹੁੰਦਿਆਂ ਕਿਤੇ ਜਾਵਾਂ ਇਹ ਤਾਂ ਲੜਾਈ ਨੂੰ ਮਾਰਦੀ ਰਹਿੰਦੀ ਆਵਾਜ਼ਾਂ। ਹੁਣ ਇਹ ਘਰੋਂ ਨਿਕਲੀ ਆ, ਦਸ ਮਿੰਟ ਮੈਂ ਉਹਦੀ ਗੱਲ ਸੁਣੀ ਆ, ਪਤਾ ਨੀ ਵਿਚਾਰੀ ਨੂੰ ਕੀ ਕੰਮ ਹੋਊ ਤੇ ਕੀ ਨਹੀਂ। ਮੈਂ ਸੋਹਣੀ ਆਵਾਂ ਗਿਆ ਗਿਆ ਤੇ ਜੇ ਆ ਗਈ ਤੇ ਮੈਂ ਫੇਰ ਕਲੇਸ਼ ਪਾ ਦੇਣਾ ਵਾ। ਸੋਹਣੀਆ, ਇਹ ਸੋਹਣੀਆ ਲੱਗਦੀ ਅੰਦਰੇ ਹੋਣੀ ਆ।
ਲਾਂਗਾ ਦੀਦੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ? ਸਤਿ ਸ਼੍ਰੀ ਅਕਾਲ, ਸੁਣਾ ਠੀਕ ਵਾ?
ਹਾਂਜੀ ਠੀਕ ਹੈ। ਤਾਂ ਮੰਮੀ ਨੇ ਤਾਂ ਨਹੀਂ ਵੇਖਿਆ?
ਨਹੀਂ, ਮੰਮੀ ਨੇ ਨੀ ਵੇਖੀ, ਮੰਮੀ ਲੰਘ ਗਈ ਗਾ, ਮੈਂ ਵੇਖ ਕੇ ਫੇਰ ਹੀ ਆਈ ਆ ਬੈਠੀ।
ਬਹਿ ਜਾਓ,
ਤੂੰ ਸੁਣਾ ਕਿੱਦਾਂ, ਸਿਹਤ ਠੀਕ ਵਾ?
ਉੱਥੇ ਅੰਦਰ ਹੀ ਆ ਜਾਓ।
ਚੱਲ ਆ ਜਾ ਫਿਰ, ਉੱਥੇ ਹੀ ਆ ਜਾ। ਹੋਰ ਸੁਣਾ, ਸਿਹਤ ਠੀਕ ਆ?
ਹਾਂਜੀ ਠੀਕ ਆ, ਤੁਸੀਂ ਆਪਣੀ ਸੁਣਾਓ।
ਹਾਂਜੀ ਠੀਕ ਠਾਕ ਵਾ, ਤੂੰ ਸੁਣਾ ਵਾ? ਤੂੰ ਕਿੰਨੇ ਸੁਣਾ ਘੱਲੇ ਸੀ ਤੇ ਮੈਂ ਤੇਰੀ ਸੱਸ ਤੋਂ ਡਰਦੀ ਨਾ ਤੁਹਾਡੇ ਘਰ ਉਦਣ ਦੀ ਆਈ। ਹੁਣ ਮੈਂ ਲੰਘਦੀ ਵੇਖੀ ਸੀ, ਗਾਂਹ ਲੰਘ ਗਈ ਤੇ ਫੇਰ ਮੈਂ ਕਿਹਾ ਮੈਂ ਦਾ ਮਾਰਿਆ, ਮੈਂ ਕਿਹਾ ਵੇਖ ਕੇ ਆਵਾਂ ਕਿੰਨੇ ਸੁਣਾ ਨਿਕਲ ਆਏ, ਮੈਂ ਪਤਾ ਲੈ ਕੇ ਆਵਾਂ ਠੀਕ ਠਾਕ ਵਾ। ਹਾਏ ਤੂੰ ਤੇ ਕਿੱਡੀ ਸੋਹਣੀ ਨੀ ਕੁੜੇ ਤੂੰ, ਤੇਰੀ ਤੇ ਸਿਹਤ ਦਾ ਕੀ ਹਾਲ ਬਣ ਗਿਆ ਵਾ।
ਚੱਲ ਛੱਡ ਦੀਦੀ, ਮੇਰਾ ਤੇ ਇਹੋ ਹੀ ਹਾਲ ਰਹਿਣਾ। ਮੈਂ ਜ਼ਿੰਦਗੀ ਜਿਉਂ ਥੋੜ੍ਹੀ ਪਈ ਆ, ਮੈਂ ਤੇ ਜ਼ਿੰਦਗੀ ਕੱਟਣ ਦੀ ਆ। ਮੈਂ ਤੇ ਤੁਹਾਨੂੰ ਸੁਣਾ ਇਸ ਕਰਕੇ ਘੱਲਣ ਦੀ ਸੀ ਕਿ ਮੇਰੇ ਘਰ ਫੋਨ ਕਰਨਾ ਸੀ ਤੇ ਬੀਜੀ ਨੂੰ ਕਹਿਣਾ ਸੀ ਮੈਨੂੰ ਇੱਕ ਵਾਰੀ ਆ ਕੇ ਮਿਲ ਜਾਓ। ਮੇਰਾ ਨਾ ਬੜਾ ਜੀਅ ਕਰਦਾ ਬੀਜੀ ਨੂੰ ਮਿਲਣ ਵਾਸਤੇ। ਗੌਰਵ ਵੱਲੋਂ ਪੁੱਛਣਾ ਸੀ ਕਿ ਪਾਸ ਹੋਇਆ ਪਲੱਸ ਟੂ 'ਚ ਕਿ ਨਹੀਂ। ਇੰਨਾ ਚਿਰ ਹੋ ਗਿਆ ਨਾ ਮਿਲਿਆ ਨੂੰ, ਅੱਖਾਂ ਤਰਸ ਗਈਆਂ ਵਾ ਇਹਨਾਂ ਨੂੰ ਵੇਖਣ ਵਾਸਤੇ। ਕਿਸਮਤ ਨੇ ਮੈਨੂੰ ਇਹੋ ਜਿਹੇ ਮੋੜ 'ਤੇ ਲਿਆ ਕੇ ਖੜਾ ਕਰਤਾ ਵਾ ਕਿ ਨਾ ਮੈਂ ਗਾਂਹ ਜੋਗੀ ਨਾ ਮੈਂ ਪਿਛਾਂਹ ਜੋਗੀ।
ਕੀ ਕਰਨਾ ਵਾ, ਚੱਲ ਕੋਈ ਨੀ, ਤੂੰ ਏਦਾਂ ਨਾ ਕਰ ਕਿ
ਮੈਂ ਤੇ ਮਿਲਣ ਨੂੰ ਉਹਨਾਂ ਨੂੰ ਤਰਸਣ ਡਈ ਆ।
ਚੱਲ ਕੋਈ ਨੀ, ਚੁੱਪ ਕਰ ਜਾ ਵੀ। ਪਤਾ ਗੱਲ ਇਹ ਵਾ ਵੀ ਘਰ ਵੀ ਤੇਰੀਆਂ ਹੀ ਗੱਲਾਂ ਇਹੋ ਹੀ ਕਰਦੇ ਰਹੀਦਾ ਵਾ ਵੀ ਉਹਦੀ ਤੇ ਜ਼ਿੰਦਗੀ ਨਰਕ ਹੀ ਬਣ ਗਈ ਤੇ ਜੇਲ੍ਹ 'ਚ ਹੀ ਸੁੱਟਿਆ ਵਾ। ਤਰਸ ਤੇ ਤੇਰੇ ਤੇ ਬੜਾ ਆਉਂਦਾ ਵਾ। ਗੱਲ ਇਹ ਆ ਵੀ ਆਪਾਂ ਕੁਛ ਕਰ ਨਹੀਂ ਸਕਦੇ ਤੇਰੇ ਵਾਸਤੇ।
ਮੈਂ ਤੇ ਕਦੀ ਦੀਦੀ ਸੋਚਿਆ ਵੀ ਨਹੀਂ ਸੀ, ਚੰਗੇ ਨੂੰ ਹੱਥ ਪਾਇਆ ਸੀ ਵੀ ਮੇਰੇ ਪੁੱਤ ਦੀ ਜ਼ਿੰਦਗੀ ਬਣ ਜੂਗੀ, ਪਰ ਇੰਨਾ ਨਹੀਂ ਪਤਾ ਕਿ ਮੈਂ ਆਪਣੇ ਪੁੱਤ ਤੋਂ ਇੰਨੀ ਦੂਰ ਹੋ ਜਾਣਾ ਵਾ ਕਿ ਉਹਨੂੰ ਮਿਲਣ ਦੀ ਦੂਰ ਵੀ ਉਹਨੂੰ ਮੈਂ ਵੇਖ ਵੀ ਨਹੀਂ ਸਕਦੀ।
ਕੀ ਕਰਨਾ ਵਾ, ਕੀ ਕਰਨਾ ਵਾ ਫਿਰ ਹੁਣ ਭੈਣੇ?
ਇੰਨੀ ਦੂਰ ਹੋ ਗਈ ਆਪਣੇ ਪੁੱਤ ਤੋਂ ਮੈਂ।
ਸੁਣਾ ਤੇ ਤੂੰ ਮੈਨੂੰ ਬੜੇ ਘੱਲੇ ਆ, ਪਰ ਗੱਲ ਇਹ ਹੋ ਗਈ ਵੀ ਤੇਰੀ ਸੱਸ ਇੰਨੀ ਕਪੱਤੀ, ਉਹਦੇ ਤੋਂ ਡਰਦੇ ਅਸੀਂ ਤੁਹਾਡੇ ਘਰ ਨਹੀਂ ਵੜਦੇ। ਹੁਣ ਵੀ ਮੈਨੂੰ ਨਾ ਲੰਘਦੀ ਵੇਖਿਆ ਕੰਮ ਕਰਦੀ ਕਰਦੀ ਨੇ, ਮੈਂ ਉਸੇ ਵੇਲੇ ਕੰਮ ਛੱਡ ਕੇ ਤੇ ਮੈਂ ਕਿਹਾ ਮੈਂ ਪਹਿਲਾਂ ਉਹਦੀ ਗੱਲ ਸੁਣ ਕੇ ਆਵਾਂ, ਉਹਨੇ ਬੜੇ ਸੁਣਾ ਘੱਲੇ। ਕੀ ਕਰਾਂ ਸੋਹਣੀਆ, ਕਰ ਨਹੀਂ ਕੁਛ ਵੀ ਸਕਦੇ ਆਪਾਂ ਤੇਰੇ ਵਾਸਤੇ।
ਮੇਰੀ ਬੀਜੀ ਇੱਕ ਸਿਰਫ ਪੁੱਤ ਦੇ ਸਹਾਰੇ ਜੀਂਦੇ ਆ, ਉਹ ਵੀ ਆਪਣੇ ਪੁੱਤ ਦਾ ਮੂੰਹ ਵੇਖ ਵੇਖ ਕੇ ਉਹਦੇ ਵਿੱਚ। ਮੈਂ ਇਸ ਕਰਕੇ ਆਪਣੇ ਪੁੱਤ ਤੋਂ ਦੂਰ ਹੋਈ ਆ, ਇੱਕ ਆਪਣੀ ਬੁੱਢੀ ਮਾਂ ਨੂੰ ਜਿਉਂਦੇ ਰੱਖਣ ਵਾਸਤੇ।
ਬਸ ਤੇਰੀ ਗਾੜੀ ਹੱਥ ਜੋੜ ਕੇ ਮੇਰੀ ਇੱਕ ਹੀ ਬੇਨਤੀ ਆ ਕਿ ਮੇਰੇ ਘਰਦਿਆਂ ਤੱਕ ਇੱਕ ਸੁਨੇਹਾ ਪਹੁੰਚਾ ਦੇ ਕਿ ਬੀਜੀ ਨੂੰ ਕਹੋ ਮੇਰੇ ਪੁੱਤ ਨੂੰ ਨਾਲ ਲੈ ਕੇ ਮੈਨੂੰ ਇੱਕ ਵਾਰੀ ਮਿਲਣ ਆ ਜਾਓ, ਜ਼ਰੂਰ ਮਿਲਣ ਆਉਣ।
ਨਹੀਂ ਕੋਈ ਨੀ, ਤੂੰ ਹੱਥ ਨਾ ਜੋੜ।
ਇੱਕ ਸੁਨੇਹਾ ਦੇ ਦੇ ਮੇਰੀ ਭੈਣ।
ਕੋਈ ਗੱਲ ਨਹੀਂ, ਮੈਂ ਉੱਦਾਂ ਤੇ ਭਾਵੇਂ ਫੋਨ ਹੀ ਕਰ ਦਿੰਦੀ, ਪਰ ਮੈਂ ਹੁਣ ਫੋਨ ਨਹੀਂ ਕਰਨਾ। ਮੈਂ ਜਾਣਾ ਵਾ ਸ਼ਹਿਰ ਨੂੰ, ਕੱਪੜੇ ਵੀ ਬਣਾਉਣ ਜਾਣਾ, ਸੌਦਾ ਪੱਤਾ ਵੀ ਲਿਆਉਣਾ ਵਾ, ਤੇ ਰਾਹ 'ਚ ਹੀ ਤੇ ਤੇਰਾ ਪਿੰਡ ਆਉਂਦਾ ਵਾ, ਤੇ ਮੈਂ ਆਟੋ ਲੈ ਕੇ ਤੇ ਤੇਰੀ ਬੀਜੀ ਨੂੰ ਮੈਂ ਜ਼ਰੂਰ ਸੁਨਾਹ ਦੇ ਕੇ ਆਉਂਗੀ। ਤੇ ਪੱਕਾ ਮੈਂ ਤੈਨੂੰ ਜਿੱਦਾਂ ਕਹਿੰਦੀ ਮੈਂ ਉੱਦਾਂ ਹੀ ਉਹਨਾਂ ਨੂੰ ਸੁਨਾਹ ਪੱਤਾ ਤੇਰਾ ਦੇ ਕੇ ਆਊਂ, ਕਰਕੇ ਜਾਣਗੇ ਤੇਰੇ ਨਾਲ ਗੱਲਬਾਤ।
ਜਾਓਗੇ?
ਹਾਂ, ਮੈਂ ਜ਼ਰੂਰ ਜਾਊਂਗੀ, ਪੱਕਾ ਪੱਕਾ।
ਪੱਕਾ ਜਾਓਗੇ?
ਤੇ
ਵੇਖ ਲਓ ਉਹਨਾਂ ਨੂੰ ਕਿਹੋ ਵੀ ਇੱਕ ਵਾਰੀ ਮੈਨੂੰ ਜ਼ਰੂਰ ਮਿਲਣ ਆ ਕੇ, ਤੇ ਮੇਰੇ ਪੁੱਤ ਨੂੰ ਵੀ ਨਾਲ ਹੀ ਲੈ ਕੇ ਆਇਓ।
ਹਾਂ ਜ਼ਰੂਰ ਜ਼ਰੂਰ, ਮੈਂ ਪੱਕਾ ਤੇਰਾ ਸੁਨਾਹ, ਠੀਕ ਆ, ਮੈਂ ਤੇਰਾ ਪੂਰਾ ਸੁਨਾਹ ਦੇ ਕੇ ਆਉਂਗੀ। ਚੱਲ ਠੀਕ ਹੈ ਤੇਰੀ, ਚੰਗਾ ਚੰਗਾ, ਨਹੀਂ ਭੁਲਾਉਂਦੀ, ਤੂੰ ਬੇਫਿਕਰੀ ਰਹਿ।
ਜ਼ਰੂਰ ਕਰਿਓ ਕੰਮ ਚੰਗਾ, ਚੇਤਾ ਨਾ ਭੁਲਾ ਲਿਓ।
ਚੰਗਾ ਸੋਹਣੀਆ, ਤੇਰੀ ਸੱਸ ਨਾ ਆ ਜੇ, ਮੈਂ ਜਾਵਾਂ। ਕੀ ਇੱਕ ਰੱਬ ਵੀ ਬੇਨਿਆਇਆ ਵਾ, ਤੈਨੂੰ ਕੋਈ ਧੀ ਜਾਂ ਪੁੱਤ ਦੇ ਦਿੰਦਾ ਤੇ ਤੂੰ ਆਪਣੇ ਘਰ ਉੱਝੀ ਰਹਿੰਦੀ ਹੈਂ। ਕੀ ਕਰਨਾ ਭੈਣੇ, ਰੱਬ ਗਾੜੀ ਅਰਦਾਸਾਂ ਹੀ ਆ। ਚੱਲ ਠੀਕ, ਚੰਗਾ ਫਿਰ ਸੋਹਣੀਆ, ਆ ਨਾ ਜਾਵੇ, ਉਹਦਾ ਪਤਾ ਕੋਈ ਨਹੀਂ ਉਹ ਹੈ। ਤੇ ਆਪਣਾ ਧਿਆਨ ਰੱਖਿਆ ਕਰ, ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰ, ਚੰਗਾ।
ਇੱਕ ਧੀ ਪੁੱਤ ਵਾਸਤੇ ਤੇ ਮੈਂ ਤਾਨੇ ਲੈਂਦੀ ਹਾਂ ਦਿਨ ਰਾਤ, ਸੁੱਚੇ ਮੂੰਹ ਉੱਠਦਿਆਂ ਹੀ। ਹੁਣ ਵੀ ਬਸ ਬੋਲਦੇ ਹੀ ਗਏ ਨੇ, ਤਾਨੇ ਹੀ ਦਿੰਦੇ ਗਏ ਨੇ।
ਹੂੰ
ਚੁੱਪ ਕਰਕੇ ਸਹਿ ਕੇ ਢਿੱਡ 'ਚ ਹੀ ਪਾ ਲਈਦੀਆਂ ਵਾ।
ਕੀ ਕਰਨਾ ਈ ਆ।
ਕਦੀ ਕਿਸੇ ਗਾੜੀ ਬਸ ਰਹੀ ਨਹੀਂ ਆ ਕਿ ਜੇ ਬੀਜੀ ਨੂੰ ਦੱਸਿਆ, ਉਹ ਤੇ ਆਪ ਹੀ ਬੜੇ ਦੁਖੀ ਨੇ, ਮੈਨੂੰ ਪਤਾ ਉਹਨਾਂ ਨੇ ਮੈਨੂੰ ਕਿਹੜੇ ਹਾਲਾਤਾਂ ਨਾਲ ਇੱਥੇ ਤੱਕ ਪਹੁੰਚਾਇਆ ਵਾ। ਪਰ ਮੈਂ ਸਿਰਫ ਉਹਨਾਂ ਨੂੰ ਜਿਉਂਦੇ ਰੱਖਣ ਵਾਸਤੇ ਆਪਣਾ ਆਪ ਮਾਰਨੀ ਆ, ਸਿਰਫ ਆਪਣਾ ਆਪ।
ਹੂੰ ਚੱਲ ਕੋਈ ਨਹੀਂ।
ਉਹ ਦੁਨੀਆ ਦਾ ਹਾਲ ਨਹੀਂ, ਇਸ ਟਾਈਮ ਨਾਲ ਬੋਲੀ ਹੁਣੀ ਐ ਨਾ। ਮੈਂ ਤੇ ਟਾਈਮ ਵਾਲ ਵੇਖ ਕੇ ਜਿਉਂ ਨੱਠੀ ਭੁੱਖੀ ਤੇ ਆਈ ਹੈਂ। ਕੁਛ ਨੀ ਹਾਲ, ਕੋਈ ਨੀ, ਫੇਰ ਰੋਟੀ ਖਾ ਕੇ ਚੱਲ ਜਾਂਦੇ ਆ। ਹਾਂ, ਮੇਰੇ ਘਰੋਂ ਨਿਕਲੀ। ਅੱਛਾ, ਇਹ ਜਦੋਂ ਮੇਰੇ ਆਉਣ ਜਾਣ ਦੀਆਂ ਬਿੜਕਾਂ ਲੈਂਦੀਆਂ, ਕਦੋਂ ਜਾਂਦੀ ਆ ਤੇ ਕਦੋਂ ਅਸੀਂ ਇਹਦੇ ਘਰ ਜਾਈਏ। ਸੋਨੀਆ ਕੋ ਤਾਂ ਫੋਨ ਹੀ ਆ ਨਹੀਂ, ਆ ਕਿੱਦਾਂ ਗਈ? ਇਹਨਾਂ ਫੇਰ ਮੇਰੀ ਬਿੜਕੀ ਰੱਖੀ ਤੇ ਫੇਰ ਹੀ ਸਾਡੇ ਘਰ ਆਈ ਆ। ਕੋਈ ਨੀ, ਲਿਆਉਣੀ ਨੇਰੀਆਂ ਇਹਦੀਆਂ ਵੀ ਤੇ ਫੇਰ ਲਿਆਉਣੀ ਉਹਦੀਆਂ, ਵੇਖ ਲੈਂਦੇ ਮੈਨੂੰ। ਅੱਛਾ, ਬਣ ਗਈ ਰੋਟੀ? ਦੇ ਮੈਨੂੰ, ਲਿਆ।
ਮੰਮੀ ਮੈਂ ਕਿਹਾ ਸੀ ਤੁਸੀਂ ਆ ਹੀ ਜਾਓ ਤੇ ਫੇਰ ਹੀ ਲਿਆਉਣੀ ਗਰਮ ਗਰਮ।
ਕਿਉਂ, ਅੱਗੇ ਮੈਂ ਗਰਮ ਖਾਨੀ ਆ? ਹੈਂ, ਉਦੋਂ ਦੀ ਤੂੰ ਫੇਰ ਕੀ ਕਰਨ ਡਈ ਆ?
ਬਸ ਲੱਗੀ ਬਣ।
ਮੈਨੂੰ ਪਤਾ ਮੀਣੀ ਜੇ ਇੱਥੋਂ ਨਿਕਲ ਕੇ ਗਈ ਆ, ਤੂੰ ਸੱਦਿਆ ਸੀ।
ਉਹ ਆਏ ਨਹੀਂ, ਮੈਂ ਨਹੀਂ ਸੱਦਿਆ, ਤੁਹਾਡੇ ਵੱਲ ਹੀ ਆਏ ਸੀ।
ਕਿਹੜੀ ਕਿਹੜੀ ਗੱਲ ਕੀਤੀ ਆ ਮੇਰੇ ਮਗਰੋਂ ਹੁਣ? ਤੂੰ ਹਰਕਤਾਂ ਤੋਂ ਬਾਜ਼ ਨਹੀਂ ਨਾ ਆਉਂਦੀ।
ਮ- ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਕੀਤੀ।
ਤੇ ਕੀਤੀ ਨੀ ਤੇ ਉਹ ਕੀ ਲੈਣ ਆਈ ਸਾਡੇ ਘਰ? ਉਧਰੋਂ ਮੈਂ ਆਉਂਦੀ ਤਾਂ ਨਿਕਲ ਕੇ ਜਾਂਦੀ, ਤੂੰ ਕਿੱਦਾਂ ਨਹੀਂ ਉਹ ਕੋਈ ਗੱਲ ਨਹੀਂ ਕੀਤੀ, ਗੱਲਾਂ ਕਰਨੀ ਆਈ ਆ। ਉਹ ਮੇਰੇ ਨਾਲ ਇਹੋ ਬਿੜਕਾਂ ਰੱਖਦੀਆਂ ਵੀ ਚੱਲ ਗਈ ਤੇ ਜਾਈਏ।
ਨਹੀਂ ਮੰਮੀ ਜੀ, ਹੁਣੇ ਆਈ ਸੀ ਤੇ ਕ- ਪੁੱਛਣ ਦੀ ਸੀ ਤੇ ਫਿਰ ਚਲ ਗਈ, ਉਸੇ ਵੇਲੇ ਚਲ ਗਈ।
ਰੋਟੀ ਦਾ ਕਿਹੜਾ ਟਾਈਮ ਵਾ ਹੁਣ? ਪਹਿਲਾਂ ਵਿੱਚ ਮੈਨੂੰ ਅੱਧਾ ਘੰਟਾ, ਹੁਣ ਜਦੋਂ ਤੂੰ ਰੋਟੀ ਪਕਾਉਣੀ ਫੇਰ ਉਹਨਾਂ ਦਾ ਟਾਈਮ ਹੋ ਜਾਣਾ ਬੋਲੀ ਦਾ। ਇੰਨਾ ਤੈਨੂੰ ਸਮਝਾਇਆ, ਇੰਨਾ ਤੈਨੂੰ ਵੱਢਿਆ, ਪਰ ਤੂੰ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਹੈਂ, ਉਹ ਮੇਰੀਆਂ ਸ਼ਰੀਕਣੀਆਂ ਜਿਨ੍ਹਾਂ ਤੂੰ ਬਾਲ ਬਾਲ ਕੇ ਇੱਥੇ ਗੱਲਾਂ ਕਰਦੀ ਹੈਂ, ਉਹ ਤਮਾਸ਼ੇ ਵੇਂਦੀਆਂ ਵਾ। ਤੂੰ ਆਪਣੇ ਵੱਲੋਂ ਚਤਰਾਈਆਂ ਕਰਦੀ, ਉਹਨਾਂ ਨੂੰ ਸੱਦ ਸੱਦ ਕੇ ਗੱਲਾਂ ਕਰਦੀ ਆ। ਲੋਕੀ ਤਾਂ ਘਰ ਦੀ ਗੱਲ ਕਦੇ ਲੀਕ ਨਹੀਂ ਕਰਦੀ ਤੇ ਤੂੰ ਸਾਰੀਆਂ ਉਹਨਾਂ ਨੂੰ ਦੱਸਦੀ ਨਿੱਕੀ ਨਿੱਕੀ ਗੱਲ।
ਜਿਹੜਾ ਕੋਈ ਭੈਣ ਭਰਾ ਘਰ ਆਉਂਦਾ ਵਾ, ਗੇਟ ਤੇ ਕਰ ਨਹੀਂ ਲੈਣਾ ਮੈਂ ਬੰਦ ਉਹਨਾਂ ਵਾਸਤੇ।
ਅੱਛਾ ਹਾਂ, ਜ਼ਬਾਨ ਨੂੰ ਫੰਦ ਦਿਆ ਕਰ, ਕਿੱਡੀ ਤੇਰੀ ਜ਼ਬਾਨ ਵਾ, ਕੰਟਰੋਲ ਕਰ ਇਹਨੂੰ। ਆਉਂਦਾ ਵਾ ਨਾ ਗੋਪੀ ਤੇ ਤੇਰੀਆਂ ਮੈਂ ਲੱਤਾਂ ਵਢਾਉਣੀ ਆ, ਨਾਲੇ ਮੈਂ ਜਾਨੀ ਮੀਣੀ ਜੀ ਦੇ ਘਰ, ਉਹਨੂੰ ਮੈਂ ਦੇਖ ਕੇ ਵੀ ਨੀ ਚੌਧਰ ਜਿਹੜੀ ਤੇਰੇ ਲਾਗੇ ਆ ਕੇ ਮਿੰਨ ਮਿੰਨ ਕਰਦੀ। ਚੰਗਾ।
ਹੇ ਰੱਬਾ, ਜਾ ਕੇ ਦੀਦੀ ਦੇ ਦੁਆਲੇ ਹੋ ਜਾਣਾ। ਜਿਹੜਾ ਕੋਈ ਸਾਡੇ ਘਰ ਆਉਂਦਾ ਉਹਦੇ ਨਾਲ ਹੀ ਡਹਿ ਪੈਂਦੀ ਜਾ ਕੇ ਲੜਨ। ਇਸ ਹਿਸਾਬ ਨਾਲ ਤੇ ਸਾਡੇ ਘਰ ਕਿਸੇ ਨੇ ਵੜਿਆ ਹੀ ਨਹੀਂ ਕਰਨਾ।
ਲੈ ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਸ਼ੁਕਰ ਕਿਤੇ ਚਾਚੀ ਨੂੰ ਵੀ ਸਾਡੇ ਘਰ ਦਾ ਰਾਹ ਆਇਆ।
ਰਾਹ ਤੇ ਮੈਨੂੰ ਆਪੇ ਆਉਣਾ ਸੀ।
ਹੋ ਜੇ ਤਾਂ ਨੂੰ ਹੋ ਕੇ ਬਵੋ। ਕੀ ਕਰਦੇ ਆ ਅੱਜ?
ਤੂੰ ਮੈਨੂੰ ਦੱਸ ਵੀ ਅੱਗੋਂ ਪਿੱਛੋਂ ਰਾਹ ਗਲੀ ਮੈਂ ਜਾਵਾਂ ਤੇ ਤੂੰ ਮੈਨੂੰ ਕੁਆਇਆ ਨਹੀਂ, ਤੇ ਅਜੇ ਮੈਂ ਐਨੋਂ ਨਾ ਕੇ ਗਈ ਤੇ ਤੂੰ ਮੈਨੂੰ ਵਹਿੰਦੀ ਰਹਿਨੀ ਆ ਵੀ ਚੱਲ ਗਈ ਆ ਤੇ ਤੂੰ ਉਸੇ ਵੇਲੇ ਉਹਦੇ ਲਾਗੇ ਚੱਲ ਗਈ।
ਕੀ ਹੋਇਆ ਚਾਚੀ ਜੀ, ਤੁਸੀਂ ਏਦਾਂ ਕਿਉਂ ਕਹਿਣ ਡੇ ਜੇ?
ਉਹਦੇ ਅੱਗੇ ਸ਼ੈਤਾਨ ਲੋਕਾਂ ਦੇ ਮਗਰ ਝੱਟ ਲੱਗ ਜਾਂਦੀ ਆ।
ਲੈ ਵੇ ਚਾਚੀ ਕਿੱਦਾਂ ਦੀ ਆ। ਚਾਚੀ ਮੈਂ ਤੁਹਾਡੇ ਘਰ ਤੁਹਾਡੇ ਗਿਆ ਥੋੜਾ ਗਈ ਆ, ਮੈਂ ਤੇ ਤਾਂ ਕਰਕੇ ਕਹੀ ਵੀ ਤੁਸੀਂ ਕਮੇਟੀ ਦੀ ਬੋਲੀ ਤੇ ਜਾਣਾ ਵਾ, ਤੇ ਮੈਂ ਚਾਚੀ ਨੂੰ ਸੁਣਾ ਦੇ ਕੇ ਆਉਣੀ ਵੀ ਚਾਚੀ ਜੀ ਮੈਨੂੰ ਵੀ ਲਈ ਜਾਇਓ ਬੋਲੀ ਨੂੰ, ਤੇ ਤੁਸੀਂ ਤੇ ਮੇਰੇ ਜਾਂਦਿਆਂ ਨੂੰ ਚਲ ਗਏ ਸੀ, ਤੇ ਮੈਂ ਤਾਂ ਉੱਥੇ ਉਸੇ ਵੇਲੇ ਪੁੱਛ ਕੇ ਉਹਨੂੰ ਵਹੁਟੀ ਤੁਹਾਡੀ ਨੂੰ, ਤੇ ਮੈਂ ਤਾਂ ਉਸੇ ਵੇਲੇ ਵਾਪਸ ਆ ਗਈ।
ਉੱਥੇ ਕਿਹੜੀ ਪੂਰੀ ਪੈ ਗਈ ਆ, ਆਜੋ ਆਜੋ ਐ ਨੌ ਵਜੇ ਬੋਲੀ, ਨੌ ਵਜੇ ਬੋਲੀ। ਉੱਥੇ ਗਈ ਤੇ ਕੁਛ ਵੀ ਨਹੀਂ, ਕੋਈ ਮੈਂਬਰ ਵੀ, ਸਾਰੇ ਮੈਂਬਰ ਇਕੱਠੇ ਹੋਣਗੇ ਫੇਰ ਬੋਲੀ ਕਰਾਉਣੀ। ਭੁੱਖੀ ਤੇ ਆਈ ਨੱਠ ਗਈ ਟਾਈਮ ਵੇਖ ਕੇ। ਹੈਂ, ਜੇ ਘਰ ਮੁੜ ਕੇ ਆਈ ਖੁਸੜੀ ਵਿਚਾਰ ਰੋਟੀ ਖਾ ਕੇ ਆਉਣੀ, ਆਉਂਦਿਆਂ ਨੂੰ ਫੇਰ ਨਹੀਂ ਪੱਕੀ। ਇਹਨਾਂ ਨੇ ਮੈਨੂੰ ਸਤਾਇਆ ਬੜਾ ਵਾ। ਉਹ ਗਲੀ 'ਚ ਵੇਖਿਆ ਵੀ ਸਾਡੇ ਘਰੋਂ ਗਈ ਆ, ਹੈ ਮੇਰੇ ਨਾਲ ਹੀ ਨਾਰਾਜ਼ਗੀ ਆ ਵੀ ਮੇਰੇ ਹੁੰਦੇ ਆਉਂਦੀ ਨਹੀਂ ਤੇ ਮਗਰੋਂ ਮੇਰੇ ਆ ਜਾਂਦੀ ਆ।
ਹਾਏ ਹਾਏ
ਤੇਰੇ ਨਾਲ ਫੇਰ ਗੱਲਾਂ ਕਰਦੀ ਰਹੀ, ਰੋਟੀ ਫੇਰ ਨਹੀਂ ਜਾਂਦਿਆਂ ਨੂੰ ਪਕਾਈ।
ਚਾਚੀ ਕਿਉਂ ਇੰਨੀ ਤੂੰ ਟੈਨਸ਼ਨ ਲੈਨੀ ਆ, ਕਿਉਂ ਇੰਨੀ ਤਪੀ ਰਹਿਨੀ ਹਰ ਵੇਲੇ? ਏਦਾਂ ਦੀ ਟੈਨਸ਼ਨ ਨਾ ਲਿਆ ਕਰ। ਤੂੰ ਕਿਹੜੀ ਮੇਰੀ ਕਿਤੇ ਦੁਸ਼ਮਣ ਆ ਵੀ ਤੇਰੇ ਮੈਂ ਮਗਰੋਂ ਜਾਣਾ ਵਾ ਘਰ ਹੈਂ?
ਨਹੀਂ ਮਨਜੀਤ, ਉਦੋਂ ਵੀ ਇਹ ਗੱਲਾਂ ਹੋਈਆਂ ਸੀ। ਵੇਖ ਧੀਏ, ਮੈਂ ਤੇਰੀ ਦੁਸ਼ਮਣ ਨਹੀਂ ਤੇ ਨਾ ਤੂੰ ਮੇਰੀ ਦੁਸ਼ਮਣ ਹਨਾ। ਤੇਰੇ ਮੁੰਡੇ ਨੇ ਵੇਖ ਨੰਬਰ ਦੇ ਕੇ ਉੱਥੇ ਤੇ ਉਹਨਾਂ ਨੂੰ ਉਹਨਾਂ ਨੂੰ ਸੱਦਿਆ। ਸਾਡੇ ਘਰ ਕਿੰਨੀ ਉਹ ਕਲਾ ਪਈ ਕਿ ਨਹੀਂ, ਦੱਸ ਦੇ ਮੈਨੂੰ।
ਚਲੋ ਚਾਚੀ ਜੀ ਮੈਂ ਮੰਨਦੀ ਉਹ ਮੇਰੇ ਮੁੰਡੇ ਦੀ ਵੀ ਗਲਤੀ ਸੀ।
ਹੈਂ, ਉਹਦਾ ਵੀ ਤੂੰ ਤੂੰ ਮੈਂ ਮੈਂ ਮੁੰਡਾ ਤੇ ਤੂੰ ਮੇਰੇ ਨਾਲ ਕਿਤੇ ਮੈਨੂੰ ਬਾਹਰੇ ਨਹੀਂ ਆਉਣ ਦਿੰਦਾ ਟਾਉਨ ਤੱਕ ਦਾ, ਜੇ ਮੈਂ ਤੁਹਾਨੂੰ ਪੁੱਛਣਾ ਕੀ ਤੇ।
ਚੱਲ ਚਾਚੀ ਛੱਡ, ਕਿੱਥੇ ਬਈ ਕੜੀ ਬਾਲਣ ਡਈ ਆ, ਐਵੇਂ ਏਦਾਂ ਨਾ ਕਰਦੀ ਰਿਹਾ ਕਰ, ਠੀਕ ਵਾ ਨਾ? ਉਹ ਨਾ ਕਿਸੇ ਦੇ ਘਰ, ਤੈਨੂੰ ਪਤਾ ਉਹ ਕਿਸੇ ਦੇ ਘਰ ਕਿਹੜਾ ਗਲੀ ਗੁਆਂਢ ਜਾਂਦੀ ਆਉਂਦੀ ਆ ਕਿਤੇ ਜਿਹੜੀ ਉਹਨੂੰ ਕਿਸੇ ਨੇ ਚੁੱਕਣਾ ਦੇਣ ਜਾਣੀ ਆ।
ਨਹੀਂ ਉਹਨੇ ਉਹ ਨਹੀਂ ਜਾਂਦੀ, ਲੋਕੀ ਚੱਲ ਜਾਂਦੀਆਂ ਵਾ।
ਲੈ ਚਾਚੀ ਐਵੇਂ ਏਡਾ ਕੋਈ ਕਿਹੜਾ ਵਿਹਲਾ ਵਾ ਜਿਹਨੂੰ ਜਿਹੜੀ ਉਹ ਤੇ ਜਾਂ ਉਹ ਨਿਆਣੀ ਆ ਵੀ ਕਿਸੇ ਦੀ ਚੁੱਕਣਾ ਤੇ ਮਗਰ ਲੱਗੂਗੀ ਉਹ, ਤੂੰ ਵੀ ਸਿਆਣੀ ਆ।
ਮਨਜੀਤ ਮੈਂ ਕੀ ਕਰਾਂ, ਹੁਣ ਤੇ ਢਿੱਡੋਂ ਲੈਣ ਡਈ, ਕਿਤੇ ਰੋਟੀ ਪਾਣੀ ਨਹੀਂ ਇਹਨੇ ਚੱਜ ਨਾਲ ਸਾਨੂੰ ਪਕਾ ਕੇ ਖਵਾਲਦੀ। ਹੈਂ,
ਚੱਲ ਕੋਈ ਨੀ, ਏਦਾਂ ਨਾ ਕਰ, ਕੋਈ ਨੀ ਰੋਟੀ ਪੱਕੀ ਆ, ਮੈਂ ਤੈਨੂੰ ਖਵਾਲ ਦਿੰਨੀ, ਕੋਈ ਨੀ ਏਦਾਂ ਨਾ ਕਰਿਆ ਕਰ।
ਕਿਤੇ ਲੋਕੀ ਧੀ ਪੁੱਤ ਵਿਆਹੁੰਦਾ ਤੇ ਕਦੇ ਖੁਸ਼ ਹੁੰਦੇ, ਮੈਂ ਤੇ ਕਿਤੇ ਉਦੋਂ ਦੀ ਸਿਆਪਿਆਂ 'ਚ ਪੈ ਗਈ, ਕਿਤੇ ਸਾਡੇ ਕਰਮਾਂ 'ਚ ਹੀ ਸ਼ੈਤਾਨ ਕਿਤੇ।
ਬਹਿ ਜਾਓ ਚਾਚੀ ਜੀ, ਰੋਟੀ ਖਾ ਕੇ ਜਾਇਓ।
ਨਹੀਂ ਮਨਜੀਤ ਮੈਂ ਜਾਵਾਂ, ਕਿਤੇ ਕਰਮਾਂ 'ਚ ਸ਼ੈਤਾਨ ਆ ਕਿਤੇ ਸਾਡਾ ਧੀ ਨਾ ਪੁੱਤ, ਅਸੀਂ ਤੇ ਕਿਤੇ ਜੰਜਾਲ 'ਚ ਹੀ ਪੈ ਗਏ ਆ, ਕਿਤੇ ਮੈਨੂੰ ਕੀ ਪਤਾ ਛੱਡਣਾ ਕਿਤੇ ਧੱਕੇ ਵੱਜਣੇ ਸਾਨੂੰ ਕਿਤੇ।
ਮੈਂ ਤਾਂ ਆਖਣ ਡਈ ਬਹਿ ਜਾਓ। ਹਾਏ, ਸ਼ੁਕਰ ਆ ਮਾਲਕਾ ਤੇਰਾ ਮੈਨੂੰ ਬਚਾ ਲਿਆ, ਨਹੀਂ ਤੇ ਅੱਜ ਤੇ ਇਹਨੇ ਮੇਰੀ ਗੁੱਤੇ ਵਾਲ ਪੱਕਾ ਦੇ ਕੇ ਜਾਣਾ ਸੀ, ਜਿਹੜੇ ਹਿਸਾਬ ਨਾਲ ਇਹ ਤਪੀ ਆਈ ਠੰਡੀ ਹੋ ਗਈ, ਸ਼ੁਕਰ ਹੋਇਆ ਰੱਬ ਦੀ ਘੜੀ ਨੂੰ।
ਕੀ ਕਰਾਂ ਮੈਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਿਆ। ਤਾਈ ਕੁਛ ਆਂਦੀ ਆ, ਦਾਦੀ ਕੁਛ ਆਂਦੀ ਆ, ਕਿਹਦੀ ਗੱਲ ਤੇ ਯਕੀਨ ਕਰਾਂ, ਕਿਹਨੂੰ ਪੁੱਛਾਂ ਕਿ ਸੱਚ ਕੀ ਆ? ਕੋਈ ਮੈਨੂੰ ਸੱਚੀ ਗੱਲ ਨਹੀਂ ਦੱਸਦਾ, ਓਹਲਾ ਜਿਹਾ ਰੱਖਦੇ ਆ ਮੇਰੇ ਤੋਂ।
ਕੀ ਗੱਲ ਪੁੱਤ, ਬੜਾ ਚੁੱਪ ਚਾਪ ਜਾ ਬੈਠਾ ਵਾਂ?
ਤਾਇਆ ਜੀ, ਚੁੱਪਚਾਪ ਕੀ ਬਹਿਣਾ ਵਾ, ਤੁਹਾਨੂੰ ਪਤਾ ਹੀ ਆ, ਇੱਕੋ ਸਵਾਲ ਹੁੰਦਾ ਮੇਰੇ ਕੋਲ ਤੇ ਤੇ ਜਿਹੜਾ ਤੁਹਾਡੇ ਕਿਸੇ ਕੋਲ ਵੀ ਜਵਾਬ ਨਹੀਂ ਆ।
ਕੀ ਗੱਲ ਹੋ ਗਈ ਪੁੱਤ ਇਹੋ ਜੀ?
ਗੱਲ ਇਹੋ ਵੀ ਤਾਈ ਹੁਣ ਆਂਦੀ ਆ ਵੀ ਤੇਰੀ ਮਾਂ ਨੇ ਸਾਡੇ ਨਾਲ ਧੋਖਾ ਕੀਤਾ ਵਾ, ਤੈਨੂੰ ਪੁੱਛਦੀ ਨਹੀਂ ਆ, ਤੈਨੂੰ ਇੱਥੇ ਛੱਡ ਗਈ ਆ। ਤੇ ਇੱਕ ਪਾਸੇ ਦਾਦੀ ਕਹੀ ਜਾਂਦੀ ਆ ਤੇਰੀ ਮਾਂ ਚੰਗੀ ਬੜੀ ਆ, ਉਹਦੀ ਮਜਬੂਰੀ ਸੀ। ਉਹ ਮੈਨੂੰ ਵੀ ਤੇ ਪਤਾ ਲੱਗੇ ਇਹੋ ਜਿਹੀ ਕਿਹੜੀ ਮਜਬੂਰੀ ਸੀ ਜਿਹੜਾ ਉਹਨੇ ਮੈਨੂੰ ਹੁਣ ਤੱਕ ਇੱਕ ਵਾਰੀ ਯਾਦ ਵੀ ਨਹੀਂ ਕੀਤਾ।
ਉਹ ਪੁੱਤ, ਤੂੰ ਮੈਨੂੰ ਇੱਕ ਗੱਲ ਦੱਸ ਪਹਿਲਾਂ, ਸਾਡੇ ਪਿਆਰ 'ਚ ਕੋਈ ਕਮੀ ਆ ਕੋਈ?
ਉਹ ਨਹੀਂ ਤਾਇਆ ਜੀ, ਉਹ ਗੱਲ ਨਹੀਂ ਆ, ਪਰ ਮੈਨੂੰ ਮੇਰੇ ਸਵਾਲਾਂ ਦੇ ਜਵਾਬ ਮਿਲਣੇ ਵੀ ਜ਼ਰੂਰੀ ਆ। ਉਹ ਸਾਰਾ ਕੁਝ ਮੇਰੇ ਦਿਮਾਗ 'ਚ ਘੁੰਮਦਾ ਰਹਿੰਦਾ ਵਾ।
ਦੇਖ ਪੁੱਤ, ਮੈਂ ਤੇ ਤੈਨੂੰ ਕਦੀ ਵੀ ਰਾਜਵੀਰ ਨਾਲੋਂ ਅਲੱਗ ਨਹੀਂ ਸਮਝਿਆ, ਜਿੱਦਾਂ ਦਾ ਰਾਜਵੀਰ ਉਦਾਂ ਦਾ ਹੀ ਤੈਨੂੰ ਸਮਝਦੇ ਆ। ਹਾਂ, ਕਦੀ ਕੋਈ ਵਿਤਕਰਾ ਹੋਇਆ ਤੇਰੇ ਨਾਲ? ਨਾਲੇ ਜੇ ਤੂੰ ਸਵਾਲਾਂ ਦਾ ਜਵਾਬ ਜਾਣਨਾ ਚਾਹੁੰਦਾ ਨਾ, ਤੈਨੂੰ ਮੈਂ ਦੱਸਦਾ ਗੱਲ ਸੱਚੀ। ਜਦੋਂ ਤੇਰੇ ਡੈਡੀ ਦੀ ਡੈਥ ਹੋਈ ਨਾ, ਤੇ ਅਸੀਂ ਸੋਚਿਆ ਵੀ ਤੇਰੀ ਮੰਮੀ ਦੀ ਜ਼ਿੰਦਗੀ ਬਹੁਤ ਲੰਮੀ ਆ, ਕਿਉਂਕਿ ਛੋਟੀ ਉਮਰ ਸੀ, ਤੂੰ ਬੱਚਾ ਸੀ ਬਿਲਕੁਲ, ਤੇ ਸਾਰੀ ਉਮਰ ਕਿੱਦਾਂ ਕੱਢਣੀ ਇੱਦਾਂ ਇਕੱਲੀ ਨੇ। ਅਸੀਂ ਸੋਚਿਆ ਸੀ ਬਹੁਤ ਵਧੀਆ, ਪਰ ਤੈਨੂੰ ਇੱਕ ਗੱਲ ਦੱਸਾਂ, ਮੰਮੀ ਤੇਰੀ ਮਾੜੀ ਨਹੀਂ ਸੀ। ਮਾੜਾ ਸੀ ਤੇ ਸਾਡੇ ਘਰ ਵਿੱਚ ਤੇਰੀ ਤਾਈ ਸੀ, ਜਿਹਨੇ ਧੋਖੇ ਦੇ ਨਾਲ ਨਾ ਉੱਥੇ ਰਿਸ਼ਤਾ ਕਰਾਇਆ ਆਪਣੇ ਭਰਾ ਨੂੰ, ਜਿਹਦਾ ਕਿਤੇ ਰਿਸ਼ਤਾ ਹੁੰਦਾ ਨਹੀਂ। ਠੀਕ ਹੈ, ਤੈਨੂੰ ਇਸ ਗੱਲ ਦਾ ਗੁੱਸਾ ਲੱਗਣਾ ਵਾ ਵੀ ਤਾਇਆ ਕੀ ਕਹਿਣ ਡਿਆ ਵਾ। ਕੀ ਦੱਸਾਂ ਪੁੱਤ, ਸਿਆਣੇ ਕਹਿੰਦੇ ਹੁੰਦੇ ਨਾ ਵੀ ਕੰਧ ਓਹਲੇ ਪਰਦੇਸ। ਮੇਰੀ ਸਾਰੀ ਉਮਰ ਤੇਰੀ ਤਾਈ ਨਾਲ ਚੱਜ ਨਾਲ ਬਣੀ ਨਹੀਂ। ਮੈਂ ਤੇ ਮੈਂ ਸਹੁਰੇ ਹੁੰਦੇ ਹੋਇਆ ਵੀ ਮੈਂ ਗਿਆ ਨਹੀਂ ਕਦੀ ਉੱਥੇ, ਰਾਤ ਇੱਕ ਦੋ ਰਾਤ ਤੋਂ ਵੱਧ ਰਿਹਾ ਨਹੀਂ ਕਦੀ, ਬਹੁਤ ਹੀ ਘੱਟ। ਨਾਲੇ ਆਪਣੇ ਘਰ ਕੀ ਕਰਦਾ ਕੋਈ, ਕਿਹੜਾ ਅਮਲ ਖਾਂਦਾ, ਕਿਹੜੀ ਕੀ ਕਰਦਾ, ਸਾਨੂੰ ਕੋਈ ਪਤਾ ਲੱਗਦਾ? ਹੁਣ ਇੱਥੇ ਮੈਂ ਰਹਿੰਦਾ ਵਾਂ, ਕਿਸੇ ਨੂੰ ਕੀ ਪਤਾ ਮੈਂ ਕੀ ਕਰਦਾ ਘਰ, ਕੀ ਕਿਹੜਾ ਨਸ਼ਾ ਕਰਾਂ, ਪੱਤਾ ਕਰਾਂ, ਕਿਸੇ ਨੂੰ ਕੀ ਪਤਾ ਵਾ? ਇਸ ਕਰਕੇ ਤੇ ਬਾਕੀ ਜੇ ਰਹੀ ਗੱਲ ਤੈਨੂੰ ਖੜਨ ਵਾਲੀ ਜਿਹੜੀ ਤੂੰ ਕਿਹਾ ਵਾ, ਪੁੱਤ ਅਸੀਂ ਵੀ ਕੁਝ ਗੁਨਾਹਗਾਰ ਵਾਂ ਥੋੜ੍ਹੇ ਜਿਹੇ ਤੇਰੇ। ਤੂੰ ਸਾਡੇ ਭਰਾ ਦੀ ਅਣਸਾ ਸੀ, ਉਹ ਸਾਡਾ ਨਹੀਂ ਸੀ ਜੀਅ ਕਰਦਾ ਤੈਨੂੰ ਵਿਛੋੜਨ ਨੂੰ। ਇਸ ਕਰਕੇ ਅਸੀਂ ਆਖਿਆ ਵੀ ਇੱਥੇ ਰਹੂਗਾ, ਸਾਡੇ ਵਿੱਚ ਪਲੂਗਾ, ਸਾਡਾ ਹੀ ਭਰਾ ਦਾ ਪੁੱਤ ਵਾ। ਤੇ ਕੁਝ ਮਜਬੂਰੀਆਂ ਉਹ ਵਿਚਾਰੀ ਦੀਆਂ ਵੀ, ਅਸੀਂ ਤੇਰੀ ਮਾਂ ਦੀਆਂ ਵੀ। ਹੁਣ ਕੋਈ ਵੀ ਬੰਦਾ ਨਹੀਂ ਚਾਹੁੰਦਾ ਕਿ ਵਹੁਟੀ ਭਾਵੇਂ ਦੂਜੀ ਵਾਰ ਵਿਆਹ ਕੇ ਲਿਆਈਏ, ਦੁਹਾਜੂ ਹੋਵੇ, ਕਿ ਉਹਦੇ ਨਾਲ ਬੱਚਾ ਸਾਡੇ ਘਰ ਆਵੇ।
ਕੁਝ ਉਹ ਵੀ ਨੱਕ ਬੁੱਲ ਵੱਟਦੇ ਸੀ। ਉਹ ਤੇ ਵਿਚਾਰੀ ਨਾ, ਉਹ ਕਹਿੰਦੇ ਹੁੰਦੇ ਨਾ ਸਿਆਣੇ, ਸੱਪ ਦੇ ਮੂੰਹ 'ਚ ਕੋੜ ਕਿਰਲੀ, ਉਹਦੀ ਉਹ ਗੱਲ ਹੋਈ ਸੀ ਕਿ ਨਾ ਉਹ ਖਾਂਦੀ ਬਣਦੀ ਤੇ ਨਾ ਉਹ ਛੱਡਦੀ ਬਣਦੀ। ਉਹ ਚੱਲ ਪੁੱਤ ਤੂੰ ਘਬਰਾ ਨਾ, ਹੁਣ ਤੇ ਸਮਾਂ ਲੰਘ ਗਿਆ, ਬੀਤੇ ਵੇਲੇ ਨੂੰ ਕਿਉਂ ਪਛਤਾਉਣਾ? ਜਦੋਂ ਤੂੰ ਨਿੱਕਾ ਉਦੋਂ ਪਰਵਾਹ ਨਹੀਂ ਸੀ ਕਰਦਾ ਤੇ ਹੁਣ ਤੈਨੂੰ ਚਿੰਤਾ ਲੱਗੀ ਆ। ਕੋਈ ਗੱਲ ਨਹੀਂ, ਤੇਰਾ ਜਿੱਦਣ ਜੀ ਕਰਦਾ ਨਾ ਜਾ ਕੇ ਤੇ ਮਿਲਿਆ ਆਪਣੀ ਮਾਂ ਨੂੰ, ਮੋਟਰਸਾਈਕਲ ਤੇ ਜਾ ਮਿਲ ਕੇ ਆ ਜਾ, ਠੀਕ ਆ? ਘਬਰਾ ਨਾ, ਚੱਲ ਕੰਮ ਕਾਰ ਕਰੀਏ ਕੋਈ, ਉੱਠ।
ਗੱਲ ਤੇ ਤਾਏ ਦੀ ਵੀ ਠੀਕ ਆ, ਇੱਕ ਵਾਰੀ ਜਾ ਕੇ ਮੰਮੀ ਨੂੰ ਵੀ ਮਿਲ ਕੇ ਹੀ ਆਉਣਾ ਵਾ ਤੇ ਸਾਰਾ ਸੱਚ ਉਹਦੇ ਮੂੰਹੋਂ ਸੁਣੂਗਾ।
ਉਹ ਮੇਰੀ ਗੱਲ ਸੁਣ, ਤੂੰ ਘਰ ਵਿੱਚ ਕੋਈ ਸੁੱਖ ਚੈਨ ਰਹਿਣ ਦੇਣਾ ਕਿ ਨਹੀਂ ਰਹਿਣ ਦੇਣਾ?
ਹਾਂ, ਹੁਣ ਕੀ ਕਰਤਾ ਮੈਂ?
ਤੂੰ ਕੀ ਕਰਤਾ? ਸਾਰੀ ਉਮਰ ਤੇ ਤੂੰ ਟਿਕਣ ਨਹੀਂ ਦਿੱਤਾ ਕਿਸੇ ਨੂੰ, ਤੇ ਹੁਣ ਵੀ ਤੂੰ ਚ- ਟਲਦੀ ਨਹੀਂ ਆ।
ਮੈਨੂੰ ਸਮਝ ਨਹੀਂ ਆਉਂਦੀ ਕਿੱਥੋਂ ਬੋਲਣ ਡਏ ਹੋ।
ਤੂੰ ਮੁੰਡੇ ਨੂੰ ਕੀ ਉਲਟਾ ਫੁਲਟਾ ਪੜਾਉਂਦੀ ਰਹਿੰਦੀ ਆ ਵੀ ਤੇਰੀ ਮਾਂ ਚੰਗੀ ਨਹੀਂ, ਉਹ ਨਹੀਂ ਚੰਗਾ, ਜੇ ਨਹੀਂ ਚੰਗਾ। ਓਏ ਅਕਲ ਕਰ, ਅਕਲ ਨੂੰ ਹੱਥ ਮਾਰ। ਹੁਣ ਸਿਆਣੀ ਬਿਆਣੀ ਹੋ ਗਈ ਆ, ਹੁਣ ਤੇ ਥੋੜਾ ਬਹੁਤ ਚੱਲ ਜਾ।
ਮੈਂ ਕਿੱਥੇ ਕਿਹਾ ਵੀ ਤੇਰੀ ਮਾਂ ਚੰਗੀ ਨਹੀਂ ਸੀ? ਮੈਨੂੰ ਪੁੱਛਦਾ ਸੀ, ਮੈਨੂੰ ਨਾਲ ਨਹੀਂ ਖੜਿਆ। ਅਸੀਂ ਕੀ ਕਹਿੰਦੇ ਵੀ ਅਸੀਂ ਨਹੀਂ ਭੇਜਿਆ? ਮੈਂ ਸਿੱਧਾ ਕਹਿਤਾ ਫਿਰ, ਮੈਂ ਕਿਹਾ ਨਹੀਂ ਉਹ ਰੱਖਦੇ ਤੇ ਨਹੀਂ ਉਹਨੇ ਖੜਿਆ। ਇਹਦੇ ਵਿੱਚ ਕਿਹੜੀ ਗੱਲ ਵਾ? ਸੱਚ ਤੇ ਸੱਚ ਹੀ ਆ।
ਤੇ ਤੂੰ ਕਿਹਾ ਵੀ ਤੇਰੀ ਮਾਂ ਨਹੀਂ ਲੱਛਣ ਨਹੀਂ ਠੀਕ, ਫਲਾਣਾ ਸੀ, ਜਾਣਾ ਸੀ।
ਨਹੀਂ ਨਹੀਂ, ਏਦਾਂ ਤਾਂ ਮੈਂ ਕੁਛ ਨਹੀਂ ਕਿਹਾ।
ਹਾਂ, ਤੇ ਮੈਨੂੰ ਖਬਰਾਉਣਾ ਸੀ। ਉਹ ਗੱਲ ਨੂੰ ਮੰਨਦੀ ਨਹੀਂ ਆ ਜਿਹੜੀ ਗੱਲ ਮੈਂ ਕਹਿੰਦਾ ਵਾ।
ਲੈ,
ਸਾਰੀ ਉਮਰ ਨਹੀਂ ਤੂੰ ਜੀਣ ਦਿੱਤਾ, ਹੁਣ ਵੀ ਤੂੰ ਮੁੰਡਾ ਜਵਾਨ ਹੋਇਆ ਤੇ ਕੰਨ ਭਰਦੀ ਰਹਿੰਦੀ ਉਲਟੇ ਫੁਲਟੇ। ਓਏ ਕੱਲ ਨੂੰ ਉਹਨੂੰ ਹੋਰ ਗੱਲਾਂ ਦੱਸੂਗੀ। ਅੱਜ ਕੱਲ ਦੀ ਰਾਤ ਪਤਾ ਤੈਨੂੰ ਪੀੜ੍ਹੀ ਦਾ ਕਿੱਦਾਂ ਦੇ ਮੁੰਡੇ ਅੱਜ ਕੱਲ ਦੇ ਨਿਆਣੇ, ਜਾ ਕੇ ਤੇਰੇ ਭਰਾ ਦੇ ਰਗਾਂ 'ਚ ਹੱਥ ਦਊਗਾ ਜਾ ਕੇ, ਫਿਰ ਚੰਗੀ ਰਵੇਂਗੀ? ਉਹਦੇ ਗੁੱਸੇ ਦਾ ਤੈਨੂੰ ਪਤਾ ਮੁੰਡੇ ਦਾ, ਫੜ ਕੇ ਮਾਂਜੀ ਮੂੰਜੀ ਲਾ ਦੇਣੀ ਉਹਨੇ, ਫਿਰ ਵੇਹਦੀ ਰਹੇਗੀ।
ਜਿਹੜਾ ਕੋਈ ਨਹੀਂ ਮੇਰੇ ਤੇ ਚੜਾਈ ਕਰਨ ਨੂੰ ਫਿਰਦਾ ਵਾ।
ਮੰਮੀ, ਤੁਸੀਂ ਨੀ ਆਪਣੀ ਹਰਕਤਾਂ ਤੋਂ ਬਾਜ਼ ਆਉਣਾ, ਸਹੀ ਕਹਿਣ ਦੇ ਪਾਪਾ।
ਆਹੋ, ਤੂੰ ਆ ਜਾ ਹੁਣ, ਤੇਰੀ ਬਾਕੀ ਆ। ਜਾ ਜਾ ਕੇ ਆਪਣਾ ਕੰਮ ਕਰ ਜਿਹੜਾ ਕਰਨ ਡਿਆ। ਉਹਦਾ ਭਾਵੇਂ ਸਾਰਾ ਦਿਨ ਮੈਨੂੰ ਪੁੱਛੇ ਨਾ, ਏਦਾਂ ਕਿੱਡੀ ਛੇਤੀ ਆਉਂਦਾ ਵਾ। ਇਹਦੇ ਸਿਰ 'ਚ ਪਤਾ ਨੀ ਕੀ ਧੂੜਿਆ।
ਨਹੀਂ ਚੱਲ ਕੁਛ ਨਹੀਂ ਹੋ ਗਿਆ, ਇੰਨੀ ਕੁ ਤੇ ਹੁੰਦੀ ਰਹਿੰਦੀ ਆਪਣੀ ਦੋਵਾਂ ਦੀ।
ਕੀ ਹੋਇਆ? ਉਹ ਲਾ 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 ਹੁੰਦੀ, ਤੂੰ ਇਹੋ ਸਿਰੀਆਂ ਚੁੱਕੀ ਰੱਖ।
ਲਾ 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 ਹੁਣ ਡਈ ਸੀ ਭਾਜੀ।
ਉਹ ਤੇ ਓਦਾਂ ਗੱਲ ਕਰਨ ਡਏ ਸੀ।
ਲੈ ਮੈਂ ਸਿਰੀਆਂ ਕੀ ਚੁੱਕਣੀਆਂ, ਵਿਹੜੇ ਨਾਲ ਵਿਹੜਾ ਸਾਂਝਾ, ਮੈਂ ਤੇ ਝਾੜੂ ਲਾਉਣ ਡਈ ਆ ਤੇ ਭਾਜੀ ਗਰਮ ਹੋਣ ਡਿਆ ਸੀ। ਕਿਉਂ ਮੁੰਡੇ ਨੂੰ ਪੁੱਠੀਆਂ ਸਿੱਧੀਆਂ ਮੱਤਾਂ ਦਿੰਨੀ ਆ? ਹੈਂ ਅਗਲਾ
ਮੈਂ ਕੀ ਪੁੱਠੀਆਂ ਸਿੱਧੀਆਂ ਮੱਤਾਂ ਦਿੰਨੀ, ਹਟਦਾ ਨਹੀਂ ਪੁੱਛਣਾ। ਮੇਰੀ ਮਾਂ ਨੇ ਮੈਨੂੰ ਨੀ ਨਾਲ ਖੜਿਆ, ਕਿੱਦਾਂ ਚਲ ਗਈ, ਕਿੱਦਾਂ ਹੋਈ? ਇੱਕ ਦਿਨ ਮੈਂ ਕਹਿਤਾ ਉਹਦੇ ਲੱਛਣ ਨਹੀਂ ਚੰਗੇ, ਨਹੀਂ ਖੜਿਆ ਤੈਨੂੰ ਨਾਲ, ਇਹ ਚ ਕਿਹੜੀ ਗੱਲ ਆ?
ਲੈ ਗਲਤੀ ਤੇ ਸਾਰੀ ਤੇਰੀ ਆ। ਆ ਖੋਪੜ ਤੇਰੇ 'ਚ ਨਾ ਹੈ ਨੀ ਦਿਮਾਗ ਦਮੂਗ ਮੈਨੂੰ ਲੱਗਦਾ।
ਉਹਨੇ ਤੇ ਫਿਰ ਆਪੇ ਕਹਿਣਾ ਵਾ, ਜਦੋਂ ਉਹਨੂੰ ਉਲਟੀਆਂ ਸਿੱਧੀਆਂ ਮੱਤਾਂ ਮੁੰਡੇ ਨੂੰ ਦਿੰਦੀ ਰਹਿੰਦੀ ਆ, ਤੇ ਅਗਲੇ ਨੇ ਤਾਇਆ ਵਾ, ਤਾਏ ਨੂੰ ਦੱਸਣਾ ਵਾ। ਹਾਂ, ਫਿਰ ਹੋਰ ਨਾ ਕਿਤੇ ਫੇਰ ਆਦਾ ਦਿਲਾ ਗੇੜਾ ਹੋ ਜੇ, ਫਿਰ ਆਂਦੇ ਬੀਂਡੀਆਂ ਜਦੋਂ ਘਮਾਉਂਦਾ ਸੱਚਾ ਹੀ ਘਮਾਉਂਦਾ ਤੁਹਾਨੂੰ।
ਚੰਗਾ, ਆਪਣਾ ਘਰ ਸਾਂਭ ਜਾ ਕੇ ਜਾ। ਤੇਲ ਪਾਉਣ ਬੜੀ ਛੇਤੀ ਆਉਣੀ ਓਦਾਂ ਤੂੰ।
ਮੈਂ ਸਾਂਭੇ ਮੈਂ ਤਾਂ ਦ- ਲੂਣ
ਓਦਾਂ ਤੈਨੂੰ ਆਵਾਜ਼ਾਂ ਮਾਰਦੀ ਨੂੰ ਕੁੰਡੀ ਨਹੀਂ ਖੋਲਦੀ, ਏਦਾਂ ਤੈਨੂੰ ਗੱਲ ਸੁਣ ਕੇ ਬੜੀ ਛੇਤੀ ਆ ਜਾਂਦੀ ਚੜਾਈ ਕਰਨ।
ਚੱਲ ਚੰਗਾ।
ਆਪਣੇ ਜੇ ਦੋਵੇਂ ਵੇਲੇ ਹੁੰਦੀ ਰਹਿੰਦੀ ਆ ਤੇ ਦੂਜਿਆਂ ਨੂੰ ਕਹਿੰਦੀ।